ਇੰਦਰਜੀਤ ਕੋਲ ਜੀ ਕਿਹੜੀ ਜਗ੍ਹਾ ਟੱਪਾ ਤੁਹਾਡਾ ਪਥਰਾਲੇ ਚ ਹੈ ਜੀ ਕੀ ਵਾਰਦਾ ਉੱਥੇ ਕੋਈ ਸੀ ਰਾਤ ਨੂੰ ਵਰਦਾ ਤੇਹੀ ਹੋਈ ਜੀ ਜਿੱਦਾਂ ਅੱਗੇ ਵੀ ਗੱਡੀਆਂ ਆਉਂਦੀਆਂ ਜਾਂਦੀਆਂ ਆ ਤੇ ਮਾਲਕ ਨੂੰ ਅਸੀਂ ਦੱਸਿਆ ਕੀਤਾ ਫੇ ਏਦਾਂ ਗੱਡੀਆਂ ਫालतੂ ਆਉਂਦੀਆਂ ਜਾਂਦੀਆਂ ਆ ਮਾਲਕ ਕਹਿੰਦਾ ਹੁਣ ਕੋਈ ਉਪਰੀ ਗੱਡੀ ਆਊਗੀ ਸਾਨੂੰ ਫੋਨ ਕਰਿਓ ਤੇ ਮੈਂ ਕੋਠੀ 'ਚ ਹੀ ਹੁੰਨਾ ਹਾਂ ਹਨਾ ਮੈਂ ਜਦੋਂ ਗੱਡੀ ਇੱਥੋਂ ਨੰਗੀ ਮੈਂ ਮਾਲਕ ਨੂੰ ਫੋਨ ਕੀਤਾ ਫੇ ਭਾਜੀ ਅੱਧਰ ਗੱਡੀ ਆਈ ਆ ਉਪਰੀ ਆਈ ਆ ਹਨਾ ਮਾਲਕ ਨੇ ਅੱਧੇ ਘੰਟੇ ਮਗਰੋਂ ਬੰਦੇ ਉਦੋਂ ਚਿੰਗੜ ਸਾਰੇ ਇਕੱਠੇ ਕਰਕੇ ਡਾਂਗਾ ਸੋਟੇ ਲੈ ਕੇ ਆ ਗਏ ਮੈਂ ਆਪਣੇ ਕਸਟਮਰ ਨੂੰ ਖਾਣਾ ਖੁਲਾਣ ਲੱਗ ਗਈਆਂ ਇੱਥੇ ਮੇਰੇ ਕੋਲ ਚਾਰ ਕਸਟਮਰ ਪਨ ਜਾਏ ਸੀਗੇ ਉਹਨਾਂ ਨੂੰ ਮੈਂ ਖਾਣਾ ਖੁਲਾਣ ਲੱਗਿਆ ਜਿਲੇ ਉਹ ਖਾਣਾ ਖਾ ਕੇ ਗਏ ਸਕੂਲ ਦਾ ਮੋੜ ਮੁੜੇ ਆ ਇਹ ਡਾਂਗਾ ਸੋਟੇ ਲੈ ਕੇ ਉਹਨਾਂ ਨੂੰ ਵੀ ਮਾਰਿਆ ਰੱਜ ਕੇ ਇਹਨਾਂ ਨੇ ਉਹ ਮੁੰਡਿਆਂ ਦੇ ਬਹੁਤ ਸੱਟਾਂ ਉਹਨਾਂ ਦੇ ਵੀ ਲੱਗੀਆਂ ਉਹਨਾਂ ਨੂੰ ਮਾਰਿਆ ਕੀਤਾ ਉਹ ਮੋਰੇ ਆਂਟੀ ਆਂਟੀ ਕਰਦੇ ਆ ਕਿ ਉਹ ਉਧਰ ਨੂੰ ਨਹੀਂ ਗਏ ਫੈਕਟਰੀ ਆਲੂ ਮੇਰੇ ਆਲੂ ਆਏ ਮੈਂ ਉਹਨਾਂ ਨੇ ਮੋਰੇ ਹੋਏ ਵੀ ਤੁਸੀਂ ਇਹਨਾਂ ਨੂੰ ਕਾਤੇ ਮਾਰਦੇ ਤਾਂ ਖਾਣਾ ਖਾ ਕੇ ਹੋਣਗੇ ਕਸਟਮਰ ਆਹੇ ਫਿਰ ਉਹਨਾਂ ਨੂੰ ਛੱਡਿਆ ਤਾਂ ਇੱਕ ਬੰਦਾ ਹੋਰ ਇੱਕ ਮੈਂ ਨਹੀਂ ਜਾਣਦੀ ਕੌਣ ਸੀ ਕੌਣ ਨਹੀਂ ਆ ਸੜਕ ਤੇ ਨੰਗਦਾ ਬੰਦਾ ਸੀਗਾ ਉਹ ਇਹਨਾਂ ਨੂੰ ਸਾਰੇ ਜਣਿਆਂ ਨੂੰ 15 16 ਬੰਦਿਆਂ ਨੂੰ ਦੇਖ ਕੇ ਉਹ ਆ ਗਿਆ ਪਰ ਕਹਿੰਦੇ ਤੁਸੀਂ ਇਕੱਲੇ ਲੇਡੀ ਦੇ ਉੱਤੇ ਕਿਉਂ ਹਮਲਾ ਕਰਤਾ ਇੰਨੇ ਜਣਿਆਂ ਨੇ ਹਨਾ ਉਹ ਇਨਾਂ ਨੇ ਡਾਂਗਾ ਛੋਟਿਆ ਨਾ ਉਹ ਬੰਦਾ ਮਾਰ ਦਿੱਤਾ ਉੱਥੇ ਉਹ ਬੰਦਾ ਬਿਉਹੋਸ਼ ਹੋ ਕੇ ਡਿੱਗ ਗਿਆ ਪਤਾ ਨਹੀਂ ਸੀ ਕਿੱਥੇ ਦਾ ਬੰਦਾ ਮੈਨੂੰ ਨਹੀਂ ਪਤਾ ਜੀ ਉਹ ਕਿੱਥੇ ਦਾ ਬੰਦਾ ਸੀ ਕੌਣ ਸੀਗਾ ਉਹ ਰਾਹੀ ਸੀਗਾ ਕੋਈ ਤੁਰਿਆ ਜਾਂਦਾ ਉਧਰੋਂ ਜਾਨੀ ਕਿ ਉਹ ਇੰਨੇ ਬੰਦੇ ਦੇਖ ਕੇ ਵੀ ਮੈਨੂੰ ਇਕੱਲੇ ਨੂੰ ਕੋ ਮਾਰਦਾ ਕੁੱਟਦਾ ਉਹ ਤਾਂ ਆ ਗਏ ਇੱਥੇ ਮੇਰੀ ਹੈਲਪ ਲਈ ਆਏ ਸੀਗੇ ਇਹਨਾਂ ਨੇ ਉਹਨਾਂ ਨੂੰ ਵੀ ਕੁੱਟ ਕੇ ਮਾਰ ਕੇ ਸੱਟਿਆ ਉਹ ਜ਼ਿਲ੍ਹੇ ਬੰਦਾ ਸੌਰਤ ਚ ਆਇਆ ਤੇ ਇਹਨਾਂ ਨਾਲ ਇੱਕ ਬੰਦਾ ਦਾਰੂ ਪੀਂਦਾ ਸੀਗਾ ਇਹ ਚਿੰਗੜ ਜਾਣਦੇ ਆ ਕਿ ਉਹ ਕੌਣ ਬੰਦਾ ਸੀ ਕੌਣ ਨਹੀਂ ਸੀਗਾ ਉਹ ਇਹ ਨਾਲ ਗਏ ਆ ਉਹ ਸੇ ਬੰਦੇ ਜਿਹੜਾ ਥੱਲੇ ਮਾਰ ਕੇ ਸਿੱਟਿਆ ਸੀ ਨਾ ਉਹ ਰਾਤ ਜਿਹੜੇ ਮੁੰਡੇ ਆਏ ਆ 17 ਤਰੀਕ ਨੂੰ ਦੁਬਾਰਾ ਆਏ ਮੇਰੇ ਤੇ ਹਮਲਾ ਹੁੰਦਾ ਆ ਦੇਖ ਲੋ ਸਾਰਾ ਕੁਝ ਤੁਹਾਡੇ ਸਾਹਮਣੇ ਆ ਮੇਰ ਨਾਲ ਗਰੀਬ ਮਾਰ ਬਹੁਤ ਹੋਈ ਐ ਇਸ ਵੇਲੇ ਮੈਂ ਕਿਸੇ ਦੀ ਗੱਲ ਤੇ ਕੁਝ ਨਹੀਂ ਨਾ ਚੰਗੀ ਮੜੀ ਅਜੇ ਤੱਕ ਕਿਸੇ ਨੂੰ ਕਹੀ ਆ ਹਨਾ ਉਹ ਬੰਦੇ ਦੇ ਲੋ ਮੁੰਡੇ ਰਾਤ ਆਏ ਉਹਨਾਂ ਨੇ ਤੋੜ ਭੰਨ ਇੰਨੀ ਕੁ ਕਰੀ ਆ ਨਾ ਉਹਨਾਂ ਨੇ ਮੇਰੀ ਸੁਣੀ ਕੋਈ ਨਹੀਂ ਮਿਹਨਤ ਕਰਲੇ ਕਰਕੇ ਮੈਂ ਆਪਣੀ ਜਾਨ ਬਚਾਈ ਉਹਨਾਂ ਨੇ ਕਿਹਾ ਕਿ ਕੀਤੇ ਉਹਨਾਂ ਨੂੰ ਉਹਨਾਂ ਨੇ ਇਹ ਕਿਹਾ ਵੀ ਸਾਡੇ ਪੇ ਨੂੰ ਤੁਸੀਂ ਮਾਰਿਆ 16 ਤਰੀਕ ਨੂੰ ਹਾਂਜੀ ਜਿਸ ਦੀ ਮਾਰਿਆ ਪ੍ਰਵਾਸੀਆ ਬੋਲ ਪ੍ਰਵਾਸੀਆ ਨੇ ਮਾਰਿਆ ਜੀ ਉਹਨਾਂ ਨੂੰ ਉਹਨਾਂ ਨੇ ਉਹਨਾਂ ਨੇ ਪੇ ਨੂੰ ਮਾਰਿਆ ਕੁੱਟਿਆ ਇੱਥੇ ਸਮਾਰ ਕੇ ਸੈੱਟ ਦਿੱਤਾ ਸੀਗਾ ਉਹ ਜਾਣਦੇ ਉਹ ਬੰਦੇ ਕੌਣ ਸੀ ਕੌਣ ਨਹੀਂ ਮੈਂ ਨਹੀਂ ਜਾਣਦੀ ਉਹਨਾਂ ਨੂੰ ਪੁਲਿਸ ਵਾਲੇ ਆਏ ਸੀ ਰਾਤ ਹਾਂਜੀ ਪੁਲਿਸ ਵਾਲੇ ਆਏ ਸੀ ਰਾਤੀ ਪ੍ਰਵਾਸੀਆ ਦੇ ਗਏ ਆ ਪ੍ਰਵਾਸੀ ਨੇ ਨਾ ਤਾਂ ਉਸ ਬੰਦੇ ਦਾ ਹਜੇ ਤੱਕ ਨਹੀਂ ਦੱਸਿਆ ਹੈਗਾ ਹੁਣ ਮੰਗ ਕੀ ਕਰਦੇ ਮੰਗ ਇਨਸਾਫ ਇਹੀ ਮੰਗਦੀ ਆ ਜੀ ਮੈਂ ਗਰੀਬ ਜਾਤੂ ਆ ਮੈਂ ਆਪਣੇ ਬੱਚੇ ਬਹੁਤ ਔਖੀ ਹੋ ਕੇ ਪਾਲ ਰਹੀ ਆ ਇਸ ਵੇਲੇ ਕਿਸੇ ਵੀ ਨਗਰ ਵਾਲੇ ਨੂੰ ਤੁਸੀਂ ਪੁਲਿਸ ਤੋਂ ਕਹਿੰਦੇ ਫੇ ਮੈਂ ਕਿੰਨੀ ਔਖੀ ਆ ਇਸ ਵੇਲੇ ਆ ਦੇਖ ਲਓ ਬਾਕੀ ਸਮਾਨ ਸਾਡਾ ਸਾ ਦੇਖ ਲਓ ਕਿ ਕੀ ਮੇਰਾ ਛੱਡ ਕੇ ਗਿਆ ਤੇ ਮੈਂ ਇਨਸਾਫ ਦੀ ਮੰਗ ਕਰ ਰਿਹਾ ਨੁਕਸਾਨ ਹੋ ਗਿਆ ਮੇਰਾ ਦੇਖ ਲਓ ਤੁਸੀਂ ਸਾਹਮਣੇ ਹੀ ਆ ਦੇਖੋ ਤੁਸੀਂ ਕੋਈ ਫਰਿੱਜ ਨਹੀਂ ਕੋਈ ਭਾਂਡਾ ਨਹੀਂ ਕੋਈ 에ਰਾ ਵਗੈਰਾ ਕੁਰਸੀਆਂ ਮੇਜ਼ ਟੇਬਲ ਸਭ ਤੋੜ ਦਿੱਤੇ ਇਸ ਵੇਲੇ ਮੈਂ ਤਾਂ ਦੁਬਾਰਾ ਹੁਣ ਖੜਾ ਕਰਨਾ ਪਊਗਾ ਇਹ ਸਮਾਨ ਸਾਰਾ ਮੈਂ ਤਾਂ ਇਨਸਾਫ ਦੀ ਮੰਗ ਕਰਦੀ ਆ ਜਿਨ੍ਹਾਂ ਨੇ ਕੀਤਾ ਉਹਨਾਂ ਨੂੰ ਸਜ਼ਾ ਦਿਓ ਮੈਨੂੰ ਇਨਸਾਫ ਦਿਵਾਓ ਮੇਰੀ ਗਲਤੀ ਦੱਸੋ ਕੀ ਐ ਇਸ ਵੇਲੇ ਸਰ ਇੱਕ ਪਖਰਾਲੇ ਰਾਤ 12 ਦਾ ਤੋਂ ਹੀ ਸੀ ਕੀ ਪੂਰਾ ਮਾਮਲਾ ਹੈ ਤੇ ਮੇਦੀ ਉਸਦਾਰਾਂ ਨੂੰ 25 ਨੂੰ ਬਲਤ ਕਰੀਬ 8:30 ਵਜੇ ਸਾਨੂੰ ਇੱਕ ਕੰਪਲੇਟ 112 ਤੇ ਆਈ ਸੀਗੀ ਜਿੱਤੇ ਅਸੀਂ ਪਖਰਾਲੇ ਪਿੰਡ ਮੁਕੇ ਢਾਬੇ ਤੇ ਗਏ ਸੀ ਤਾਂ ਬਾਕੀ ਜਿਹੜੀ ਇਹਦੀ ਸ਼ਿਕਾਇਤ ਹੋਊਗੀ ਉਹ ਤਾਂ ਬਣਦੀ ਕਰ ਵੀ ਕੀਤੀ ਜਾਊ ਕਿੰਨੀ ਕਿ ਸਰ ਭੰਤੌਰ ਕੀਤੀ ਸੀ ਮੌਕੇ ਤੇ ਭੰਤੌਰ ਤਾਂ ਕਾਫੀ ਹੋਈ ਸੀਗੀ ਬਦੀਲੇ ਬਦੂਲੇ ਵੀ ਖਾਰੇ ਪਏ ਸੀ ਫ੍ਰੀਜਾਂ ਵੀ ਦੋ ਭੰਤੀਆਂ ਔਰ ਕਾਫੀ ਨੁਕਸਾਨ ਸੀ ਉਹਦਾ ਇਹ ਜਿਹੜੀ ਭਾਂਡ ਤੋਂ ਪ੍ਰਵਾਸੀਆਂ ਵੱਲੋਂ ਕੀਤੀ ਗਈ ਸੀ ਉਹ ਹਾਂਜੀ ਹਾਂਜੀ ਪ੍ਰਵਾਸੀਆਂ ਵੱਲੋਂ ਬਾਕੀ ਜੋ ਵੀ ਉਹਨਾਂ ਦੀ ਕੰਪਲੀਟ ਆਣਦੇ ਅੱਤੇ ਜਿਹੜੀ ਬੰਦੀ ਕਰ ਵੀ ਕਰ